ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ, ਚੈਨਲ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜੀ ਦਿਨ ਹੈ ਅੱਜ ਸ਼ਨੀਵਾਰ ਦਾ ਤੇ ਅੱਜ ਨਾ ਸਵੇਰੇ ਥੋੜ੍ਹਾ ਬੁਖਾਰ ਜਿਹਾ ਹੋ ਗਿਆ ਸੀ। ਆਪਾਂ ਥੋੜ੍ਹਾ ਜਿਹਾ ਕੰਮ ਕਰਕੇ ਦਵਾਈ ਖਾ ਕੇ ਲੇਟ ਗਏ ਸੀ ਤੇ ਹੁਣ ਲਾਉਂਦੇ ਹਾਂ ਜੀ ਆਪਾਂ ਝਾੜੂ ਪੋਚੇ। ਭਾਂਡੇ ਭੁੰਡੇ ਆਪਾਂ ਮਾਂਜ ਲਏ ਸੀ, ਰੋਟੀ ਵੀ ਬਣਾ ਲਈ ਸੀ, ਬਸ ਝਾੜੂ ਪੋਚੇ ਹੀ ਰਹਿ ਗਏ ਸੀ। ਲਓ ਜੀ, ਰੋਟੀ ਰੂਟੀ ਪਕਾ ਕੇ ਬੱਚਿਆਂ ਨੂੰ ਖਵਾਤੀ ਤੇ ਆਪਾਂ ਲੱਗੇ ਸਫਾਈਆਂ ਕਰਨ। ਹੁਣ ਝਾੜੂ ਫੇਰ ਲਿਆ। ਲਓ ਜੀ, ਟਾਈਮ ਹੋ ਗਿਆ 12 ਵਜੇ ਦਾ ਤੇ ਆਪਣੇ ਅੱਜ ਦੁਪਹਿਰ ਨੂੰ ਸਬਜ਼ੀ ਹੈ ਨਹੀਂ ਸੀ ਕੋਈ, ਤੜਕਾ ਕੱਟਦੇ ਆ, ਬਣਾਉਂਦੇ ਹਾਂ ਕੋਈ ਸਬਜ਼ੀ। ਸਕੂਲ ਤੋਂ ਆਉਣ ਵਾਲੇ ਨੇ ਬੱਚੇ ਤੇ ਆਪਾਂ ਕੋਈ ਸਬਜ਼ੀ ਭਾਜੀ ਬਣਾਉਂਦੇ ਹਾਂ ਦੁਪਹਿਰ ਨੂੰ। ਲਓ ਜੀ, ਆਪਾਂ ਲੱਗੇ ਸਬਜ਼ੀ ਬਣਾਉਣ। ਤੇਲ ਧਰਤਾ ਗਰਮ ਤੇ ਇਹ ਆਲੂ ਪਿਆਜ਼ ਥੋੜ੍ਹੇ ਜਿਹੇ ਕੱਟੇ ਸੀ, ਹੁਣ ਬਣਾ ਲੈਂਦੇ ਹਾਂ ਸਬਜ਼ੀ। ਇਹ ਜਿਹੜਾ ਪਹਿਲਾਂ ਤੜਕਾ ਕੱਟਿਆ ਸੀ ਉਹ ਰੱਖ ਦਿੱਤਾ, ਕੋਈ ਰਾਤ ਨੂੰ ਸਬਜ਼ੀ ਬਣਾ ਲਾਂਗੇ। ਹੁਣ ਕੋਈ ਸਬਜ਼ੀ ਵਾਲਾ ਆਇਆ ਨਹੀਂ, ਰੋਟੀ ਦਾ ਟਾਈਮ ਹੋ ਗਿਆ ਦੁਪਹਿਰ ਦੀ ਦਾ। ਇਹ ਆਪਾਂ ਦੁੱਧ ਗਰਮ ਕਰਕੇ ਰੱਖ ਲਿਆ, ਸਵੇਰੇ ਕੀਤਾ ਨਹੀਂ। ਆਪਾਂ ਹੁਣ ਆਲੂ ਪਿਆਜ਼ ਹੀ ਬਣਾ ਲੈਂਦੇ ਹਾਂ, ਰਾਤ ਨੂੰ ਕੋਈ ਸਬਜ਼ੀ ਬਣਾਵਾਂਗੇ। ਲਓ ਜੀ, ਤੇਲ ਗਰਮ ਹੋ ਗਿਆ, ਜੀਰਾ ਪਾ ਕੇ ਆਪਾਂ ਸਿੰਪਲ ਹੀ ਤੜਕਾ ਲਾ ਲੈਂਦੇ ਹਾਂ। ਸਾਰਾ ਕੁਛ ਵਿੱਚ ਹੀ ਪਾ ਕੇ ਜਦੋਂ ਸਬਜ਼ੀਆਂ ਪਈਆਂ ਹੁੰਦੀਆਂ ਨੇ, ਉਦੋਂ ਕਿੰਨੇ ਹੀ ਭਾਈ ਆ ਜਾਂਦੇ ਨੇ, ਦੇਖ ਲੈ। ਜਦੋਂ ਨਾ ਹੋਵੇ, ਆਇਆ ਵੀ ਸੀ, ਪਰੇ ਨੂੰ ਹੀ ਲੰਘ ਗਿਆ, ਇੱਧਰ ਆਇਆ ਹੀ ਨਹੀਂ।
ਤੁਸੀਂ ਮੈਨੂੰ ਕਹਿ ਰਿਹਾ?
ਹੈਂ?
ਮੈਨੂੰ ਕਹਿ ਰਿਹਾ।
ਅੱਛਾ ਬੋਲੋ।
ਸਬਜ਼ੀ ਹੁਣ ਆਪਾਂ ਸਬਜ਼ੀ ਬਣਾ ਲਈ ਸੀ ਆਲੂ ਤੇ ਪਿਆਜ਼ਾਂ ਦੀ, ਤੇ ਰੋਟੀ ਵੀ ਬਣਾ ਲਈ ਸੀ ਆਪਾਂ ਨੇ, ਚਾਵਲ। ਤੇ ਆਪਾਂ ਦੇਣੇ ਆ ਜੀ ਬੱਚਿਆਂ ਨੂੰ। ਸਬਜ਼ੀ ਹੈ ਨਹੀਂ ਸੀ, ਆਪਾਂ ਆਲੂ ਪਿਆਜ਼ ਤੜਕ ਲਏ ਤੇ ਆਪਾਂ ਖਾਂਦੇ ਰੋਟੀ ਤੇ ਨਾਲੇ ਦੇਣੇ ਬੱਚਿਆਂ ਨੂੰ। ਕਿਸੇ ਦੇ ਚੁੱਲ੍ਹੇ ਦੀ ਝਾਕ ਰੱਖਣ ਨਾਲੋਂ ਆਪਣੇ ਘਰ ਜੋ ਵੀ ਰੁੱਖਾ ਮਿੱਸਾ ਬਣਦਾ ਹੈ, ਆਨੰਦ ਨਾਲ ਛਕੋ। ਕਿਸੇ ਦੇ ਚੁੱਲ੍ਹੇ ਦੀ ਝਾਕ ਨਾ ਰੱਖੋ ਤੇ ਇਹੀ ਖਾ ਕੇ ਦੇਖਿਓ, ਸ਼ਾਹੀ ਪਨੀਰ ਦਾ ਸਵਾਦ ਆਏਗਾ ਆਪਣੇ ਘਰ ਦੀ ਰੋਟੀ ਸਬਜ਼ੀ ਨਾਲ ਹੀ। ਕਿੱਧਰ ਗਿਆ ਤੂੰ? 50 ਕੇ 3 ਕਿਲੋ। ਗੈਸ ਬੰਦ ਕਰਤਾ?
ਘੱਟ ਕੀਤਾ।
ਪੈਸੇ ਦੇ ਭਾਈ ਦੇ। ਜੀ, ਆਪਾਂ ਬਣਾਉਂਦੇ ਹਾਂ ਤੇਲ ਸਾੜ ਕੇ ਸਰੋਂ ਦਾ, ਵਾਲਾਂ 'ਚ ਲਾਵਾਂਗੇ। ਇਹ ਮੇਥੀ ਦਾਣਾ ਤੇ ਕਲੌਂਜੀ। ਨਵ ਸੁੱਤੀ ਉੱਠ ਕੇ ਆਈ ਹੈ ਨਾ। ਨਵ ਦਾ ਬੁਖਾਰ ਅੱਜ ਥੋੜਾ ਠੀਕ ਹੈ, ਕੱਲ ਦਵਾਈ ਦੇ ਆਈ ਸੀ, ਅੱਜ ਸਕੂਲ ਵੀ ਨਹੀਂ ਗਈ ਹੈ।
ਇੱਧਰ ਬਣਾਈ ਆਪਾਂ ਚਾਹ ਸ਼ਾਮ ਦੀ। ਭਾਈ ਸਬਜ਼ੀ ਵਾਲਾ ਆਇਆ ਬਾਹਰ, ਤੇ ਸਬਜ਼ੀ ਲੈ ਕੇ ਆਏ ਕਿ ਤੇਲ ਧਰਿਆ ਗਰਮ। ਇਹ ਆਲੂ। ਅੱਜ ਬਣੇਗੀ ਭਿੰਡੀ। ਕਣੀਆਂ ਨਾ ਕੱਟੀ ਜਾਈਂ। ਆਵਾਜ਼ ਜ਼ਿਆਦਾ ਆਉਂਦੀ। ਦੇਖੋ ਕੀ ਖੇਡਾਂ ਹੋ ਰਹੀਆਂ ਨੇ।
ਭਾਈ ਨਵ ਮੈਂ ਉਹਦੇ ਬ੍ਰੇਨ ਹੁੰਦਾ।
ਚਲੋ ਜੀ, ਆਪਾਂ ਕਰੀਏ ਕਣਕ ਇਕੱਠੀ, ਸੁੱਕਣੇ ਪਾਈ ਸੀ ਸਵੇਰ ਦੀ। ਆਹ ਟੱਬ ਦੇ ਵਿੱਚ ਨਾ ਮੈਟ ਪਿਆ ਧੋਣ ਵਾਲਾ, ਉਹ ਧੋਨੇ ਆ। ਸ਼ਾਮ ਹੋ ਗਈ, ਫਿਰ ਬਣਾਉਂਦੇ ਆ ਸਬਜ਼ੀ ਭਾਜੀ। ਜੀ ਆਪਾਂ ਬਣਾਉਂਦੇ ਭਿੰਡੀਆਂ, ਕੱਟ ਲਈਆਂ ਸੀ। ਇਹ ਤੜਕਾ ਦੁਪਹਿਰੀ ਕੱਟਿਆ ਸੀ, ਸਬਜ਼ੀ ਬਣਾਈ ਹੈ। ਇਹ ਪਾ ਲੈਂਦੇ ਹਾਂ। ਇਹ ਆਪਾਂ ਤੇਲ ਸਾੜ ਕੇ ਰੱਖ ਲਿਆ ਸੀ, ਰਾਤ ਨੂੰ ਲਾਵਾਂਗੇ ਵਾਲਾਂ 'ਚ, ਸਵੇਰੇ ਸਿਰ ਧੋ ਲਾਂਗੇ। ਚਲੋ ਜੀ, ਸਬਜ਼ੀ ਬਣਾ ਲਈਏ। ਚਲੋ।
ਤੂੰ ਯੂਜ਼ ਵੀ ਹੋਰ ਤਰ੍ਹਾਂ ਹੀ
ਹਜੇ ਬੱਚੇ ਟਿਊਸ਼ਨ ਤੋਂ ਆ ਕੇ ਖੇਡ ਰਹੇ ਨੇ ਤੇ ਆਪਾਂ ਸਬਜ਼ੀ ਬਣਾ ਲਈ ਤੇ ਆਟਾ ਵੀ ਗੁੰਨ ਕੇ ਰੱਖ ਲਿਆ ਜੀ। ਸ਼ਾਮ ਹੋ ਗਈ ਹੈ ਤੇ ਲੱਗੇ ਕੀਰਤਨ ਦਰਬਾਰ ਸਾਹਿਬ ਤੋਂ।
ਹੁਣ ਇਸ ਟਾਈਮ ਠੰਡੀ ਠੰਡੀ ਹਵਾ ਚੱਲਣ ਲੱਗ ਜਾਂਦੀ ਹੈ, ਜਿੱਦਾਂ ਦੀਵਾਲੀ ਵਾਲਾ ਮੌਸਮ ਹੁੰਦਾ, ਸਰਦੀ ਵਾਲਾ, ਉੱਦਾਂ ਦਾ ਲੱਗਦਾ। ਚਲੋ ਜੀ, ਅੱਜ ਵਾਲੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। Bye bye.